ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ ਪੋਸਟਰ ਤੇ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਆਪਾਂ ਲੈ ਕੇ ਆਏ ਇੱਕੇ ਵੀਰ ਦਾ ਸਮਾਨ, ਚਾਰ ਚੀਜ਼ਾਂ, ਤਿੰਨ ਟਰੈਕਟਰ ਤੇ ਇੱਕ ਟਰਾਲਾ, ਇੱਕੇ ਵੀਰ ਦਾ, ਜ਼ਿਲ੍ਹਾ ਗੁਰਦਾਸਪੁਰ। ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਮਾਨ ਹੈ ਇਹ। ਤੇ ਇਹਦਾ 10 16 7 ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, ਪਲਾਜੋ ਕੱਟ, ਲੇਜ਼ਰ ਕੱਟ ਬੈੱਡ ਬਣਿਆ ਇਹਦਾ। ਤੇ ਟਾਟਾ ਸੇਲ ਦਾ ਮਾਲ ਆ, ਪਿਓਰ ਪਿਓਰ ਟਾਟਾ ਸੇਲ ਦੇ ਮਾਲ 'ਚ ਆ ਇਹ। ਤੇ ਇਹਦੀ ਆਪਾਂ 33 ਕੁਇੰਟਲ ਦਾ ਟਰਾਲਾ ਤੋਲ ਕੇ ਦੇਣਗੇ, ਪਰ ਕੰਡੇ ਤੇ ਚੜ੍ਹਾ ਕੇ ਲੈ ਸਕਦਾ ਅਗਲਾ। 33 ਕੁਇੰਟਲ ਦਾ ਟਰਾਲਾ ਇਹ, 33 ਕੁਇੰਟਲ ਦਾ। ਤੇ 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ। ਤੇ ਡਾਲੇ ਨੂੰ ਕਲੱਚ ਲੱਗੇ ਆ, ਕਲੱਚ ਵੀ ਲੱਗਿਆ ਤੇ ਸੰਗਲ ਵੀ ਲੱਗੇ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ ਤੇ ਮੰਜਾ ਲੱਗਿਆ ਵਾ ਤੇ ਵੱਡਾ ਟੂਲ ਬਾਕਸ ਲੱਗਿਆ, ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ ਤੇ ਰੱਸੇ ਕੱਸਣ ਵਾਲਾ ਵੀ ਲੱਗਿਆ ਹੈਂ, ਪਿੱਛੇ ਲੱਗਿਆ ਰੱਸੇ ਇਕੱਠੇ ਕਰਨਾ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਤਰਪਾਲ ਪਾਉਣ ਵਾਲਾ ਪੈਪ ਆ, ਸਾਈਡਾਂ ਤੇ ਕੁੰਡੀਆਂ ਲੱਗੀਆਂ, 56 ਇੰਚ ਮੱਚੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, 4 ਇੰਚੀ ਆ, ਭਾਰਾ ਪੂਰਾ ਟਰਾਲਾ, ਟਾਟਾ ਸੇਲ ਦਾ ਮਾਲ ਆ, 16 7। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 3,25,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ 5000 ਰੁਪਈਆ ਲੈਸ ਕਰ ਦੇਣਗੇ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। 2004 ਮਾਡਲ ਟਰੈਕਟਰ ਆ, 575, ਏਰੀਆ ਗੁਰਦਾਸਪੁਰ, ਕੋਕਾ ਪੀਸ ਟਰੈਕਟਰ ਆ, 265 ਆ, ਦੋ 65 ਪੈਸੇ ਟਾਇਰ ਆ ਇਹਦੇ ਤੇ 575 ਟਰੈਕਟਰ ਆ, ਧਾਕੜ ਬੰਪਰ ਲੱਗਿਆ ਵਾ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕਾਗਜ਼ ਪੱਤਰਾਂ ਦਾ ਜਮਾਂ ਓਕੇ, ਵੱਡੀ ਹੁੱਕ ਲੱਗੀ ਆ, ਲਿੰਕਾਂ ਵਾਲੇ ਜੈਕ ਜੇ ਨਵੇਂ ਪਏ ਵੇ ਆ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਆ ਨੁਕਸ ਨਹੀਂ। ਤੇ ਪੂਰਾ ਇੰਜਣ ਦਾ, ਗੇਅਰ ਦਾ ਜਮਾਂ 1 ਰੁਪਈਏ ਦਾ ਕੰਮ ਨਹੀਂ ਭਾਲਦਾ। ਤੇ ਪੂਰਾ ਕੰਮ ਮਾੜਾ ਮੋਟਾ ਕਿਹੜਾ ਲੀਕ, ਤੇਲ ਸ਼ੇਲ ਸਭ ਕੁਝ ਬਦਲਿਆ ਵਾ। ਤੇ ਕੱਪੜੇ ਵਾਲੀ ਛਤਰੀ ਹੈ ਇਹਦੀ, ਹੁੱਡ ਲੱਗਿਆ ਵਾ ਉੱਤੇ ਤੇ ਸਾਰੀ ਜੇ ਲਿਫਟ ਪੰਪ ਨਵਾਂ ਲੱਗਿਆ ਵਾ। ਰੇਟ ਹੈਗਾ 2,15,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਤੇ ਇੰਜਣ, ਗੇਅਰ, ਲਿਫਟ ਦਾ ਓਕੇ, ਰੰਗ ਪੇਂਟ ਦਾ ਵਧੀਆ ਪਿਆ। ਅਰਜਨ 2011 ਮਾਡਲ, 3 ਸਪੀਡ ਹੋਇਆ ਵਾ, ਪਾਵਰ ਸਟੀਅਰਿੰਗ ਆ, ਧੱਕੜ ਬੰਪਰ ਲੱਗਿਆ ਵਾ ਤੇ ਵੱਡੀ ਹੁੱਕ ਲੱਗੀ ਆ, ਇੰਜਣ ਗੇਅਰ ਲਿਫਟ ਤੋਂ ਓਕੇ ਆ। ਮੂਹਰਲੇ ਟਾਇਰ ਹੈਗੇ ਆ 80 ਪੈਸੇ ਤੇ ਮਗਰਲੇ ਟਾਇਰ ਹੈਗੇ 90 ਪੈਸੇ। ਤੇ ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਤੋਂ ਓਕੇ, ਰੰਗ ਪੇਂਟ ਦਾ ਸਾਰਾ ਨਹੀਂ ਰਾਜਾ। 605 ਅਰਜਨ 2011 ਮਾਡਲ ਆ, 3 ਸਪੀਡ ਹੋਇਆ, ਫਾਈਬਰ ਦੀ ਛਤਰੀ ਲੱਗੀ ਆ, ਹੁੱਕ ਲੱਗੀ ਆ ਵੱਡੀ ਇਹਦੇ, ਕਿਹੜੀ ਹੁਣ ਲਾਉਂਦੇ ਆ ਵੱਡਾ ਟਰਾਲਾ ਪੈਣ ਵਾਲੀ। ਤੇ ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 2011 ਮਾਡਲ 605 ਅਰਜਨ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 3,30,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ ਤੇ ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ। ਧਾਕੜ ਬੰਪਰ ਲੱਗਿਆ, ਭਾਵੇਂ ਬੰਪਰ ਪੂਰਾ ਭਾਰਾ ਲੱਗਿਆ। ਤੇ ਵੀਡੀਓ 575 ਟਰੈਕਟਰ ਆ, ਚਾਰੇ ਟਾਇਰ ਨਵੇਂ ਚੜੇ ਵੇ ਆ ਤੇ ਇਹਦਾ ਸਿਸਟਮ ਲੱਗਿਆ ਵਾ, 12 ਇੰਚੀ ਵੂਫਰ ਲੱਗੇ ਆ, ਵੱਡਾ ਸਿਸਟਮ ਲੱਗਿਆ ਵਾ ਤੇ ਚਾਰੇ ਟਾਇਰ ਨਵੇਂ ਚੜੇ ਆ, ਵੱਡੀ ਹੁੱਕ ਲੱਗੀ ਆ, ਧਾਕੜ ਬੰਪਰ ਲੱਗਿਆ ਵਾ। ਤੇ 575 2003 ਮਾਡਲ ਆ ਤੇ ਕੋਕਾ ਵੀ ਟਰੈਕਟਰ ਆ, ਚਾਰੇ ਟਾਇਰ ਨਵੇਂ ਆ ਤੇ ਸਾਰਾ ਟਰੈਕਟਰ ਰੰਗ ਪੇਂਟ ਦਾ ਨਹੀਂ ਰਾਜਾ, ਜਮਾਂ ਨਵੇਂ ਵਰਗਾ ਟਰੈਕਟਰ ਪਿਆ, 2003 ਮਾਡਲ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ 575। ਤੇ ਏਰੀਆ ਗੁਰਦਾਸਪੁਰ, ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਤੇ ਇੰਜਣ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ ਕਾਗਜ਼ ਪੱਤਰਾਂ ਜਮਾਂ ਓਕੇ ਆ, ਟਰੈਕਟਰ ਕਲੀਅਰ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ, ਗੁਰੂ ਮਹਾਰਾਜ ਭਲਾ ਕਰੇ ਤੇਰਾ, 2,65,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ ਤੇ ਚੈਨਲ।